ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਤੱਕ ਦੇ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਕਲੋਜ਼ ਕਰ ਲਓ। ਹੋ ਗਿਆ। ਉੱਚਾ ਕਰ ਲਓ, ਉੱਚਾ ਕਰ ਲਓ।
ਸਾਰੇ ਉਹਦੇ ਬਾਰੇ ਥੋੜੇ।
ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। 15-20 ਮਿੰਟ, ਅੱਧਾ ਘੰਟਾ ਇੱਥੇ ਇਹ ਰੁਕਿਆ ਨਗਰ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਅਸੀਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਔਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ 350 ਸਾਲਾ ਸ਼ਹੀਦੀ ਸਾਕੇ ਦੀ ਸ਼ਤਾਬਦੀ ਜਿਹੜੀ ਮਨਾ ਰਹੇ ਹਾਂ ਔਰ ਉਸ ਸ਼ਤਾਬਦੀ ਦੇ ਸੰਬੰਧ ਵਿੱਚ ਇੱਕ ਨਗਰ ਕੀਰਤਨ ਜੋ ਕਿ ਅਸਾਮ ਦੇ ਵਿੱਚ ਗੁਰਦੁਆਰਾ ਧੂਬਰੀ ਸਾਹਿਬ ਤੋਂ ਚੱਲਿਆ, ਉਹ ਨਗਰ ਕੀਰਤਨ ਅੱਜ ਸਾਡੇ ਸ਼ਹਿਰ ਕੋਟਕਪੂਰਾ ਵਿਖੇ ਪਹੁੰਚ ਰਿਹਾ। ਸੁਬਾਹ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਨਗਰ ਕੀਰਤਨ ਰਵਾਨਾ ਹੋਇਆ ਔਰ ਉਹ ਹੁਣ ਅੱਧੇ ਘੰਟੇ ਦੇ ਵਿੱਚ ਇੱਥੇ ਕੋਟਕਪੂਰਾ ਨਗਰ ਵਿੱਚ ਪਹੁੰਚਣਾ ਔਰ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਸੰਗਤਾਂ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ ਨਗਰ ਕੀਰਤਨ ਦਾ। ਔਰ ਮੈਂ ਵੀ ਸੰਗਤਾਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਆਪਦੇ ਪਰਿਵਾਰ ਸਮੇਤ ਆ ਕੇ ਨਗਰ ਕੀਰਤਨ ਦੇ ਵਿੱਚ ਦਰਸ਼ਨ ਕਰਨੇ ਚਾਹੀਦੇ ਆ। ਸੰਗਤ ਦੇ ਦਰਸ਼ਨ ਗੁਰੂ ਸਾਹਿਬ ਦੇ ਪਾਵਨ ਦਰਸ਼ਨ ਹੁੰਦੇ ਆ ਔਰ ਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲੱਗਦੀ ਹੈ। ਇਸ ਕਰਕੇ ਮੈਂ ਇਸ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਔਰ ਗੁਰੂ ਸਾਹਿਬ ਜੀ ਦੀਆਂ ਅਦਭੁਤ ਨਿਸ਼ਾਨੀਆਂ ਜਿਹੜੀਆਂ, ਉਹਦੇ ਦਰਸ਼ਨ ਵੀ ਸੰਗਤਾਂ ਨੂੰ ਕਰਵਾਏ ਜਾਣਗੇ। ਇਸ ਕਰਕੇ ਇਸ ਪਾਵਨ ਮੌਕੇ ਤੇ ਸੰਗਤਾਂ ਜ਼ਰੂਰ ਪਹੁੰਚਣ, ਇਹੀ ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਫਰੀਦਕੋਟ ਵਿਖੇ ਨਗਰ ਕੀਰਤਨ ਪਹੁੰਚ ਰਿਹਾ, ਬੜਾ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ। ਇਹ ਜਿਹੜਾ ਨਗਰ ਕੀਰਤਨ ਆ, ਇਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਦੇ ਸਬੰਧ ਵਿੱਚ ਜੋ 350 ਸਾਲਾ ਮਨਾ ਰਹੇ ਆ ਸੰਗਤ, ਉਸੇ ਦੇ ਸਬੰਧ ਵਿੱਚ ਜੋ ਨਗਰ ਕੀਰਤਨ ਅਸਾਮ ਤੋਂ ਚੱਲਿਆ, ਤਾਂ ਇਹ ਨਗਰ ਕੀਰਤਨ 21 ਅਗਸਤ ਨੂੰ ਅਸਾਮ ਤੋਂ ਚੱਲਿਆ ਤੇ 23 ਨਵੰਬਰ ਨੂੰ ਅਨੰਦਪੁਰ ਸਾਹਿਬ ਪਹੁੰਚਣਾ। ਮੇਰੀ ਬੇਨਤੀ ਹੈ ਸੰਗਤਾਂ ਨੂੰ ਕਿ ਸੰਗਤਾਂ ਵੱਧ ਤੋਂ ਵੱਧ ਆ ਕੇ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ, ਗੁਰੂ ਸਾਹਿਬ ਦੇ ਦਰਸ਼ਨ ਕਰਨ, ਤਾਂ ਬਹੁਤ ਬਹੁਤ ਜ਼ਿਆਦਾ ਵੇਖਣ 'ਚ ਵੀ ਬਹੁਤ ਵੱਡਾ ਉਤਸ਼ਾਹ ਸੰਗਤਾਂ ਦੇ ਵਿੱਚ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੇ ਆਪਣੇ ਆਪ ਨੂੰ ਸਮਝੀਏ ਤੇ ਵਡਭਾਗੇ ਵੀ ਹਾਂ, ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਪੜਪੋਤੇ ਸਨ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਪੋਤਰੇ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜੀ ਦੇ ਫਰਜ਼ੰਦ ਉਹਨਾਂ ਦੇ ਸਾਹਿਬਜ਼ਾਦੇ ਸਨ, ਜਿਨ੍ਹਾਂ ਨੇ ਹਿੰਦ ਦੀ ਚਾਦਰ ਸਾਕਾ ਦਿੱਲੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਜੰਜੂ ਤਿਲਕ ਨਹੀਂ ਪਾਇਆ। ਕਿਉਂ ਨਹੀਂ ਪਾਇਆ? ਉਹਨਾਂ ਨੂੰ ਧੱਕੇ ਨਾਲ ਇੱਕ ਨੀਤੀ ਮਰਿਆਦਾ ਦੇ ਨਾਲ ਪਾਉਂਦੇ ਸੀ ਤੇ ਗੁਰੂ ਨਾਨਕ ਦੇਵ ਦੀ ਜੋਤ, ਛੇਵੀਂ ਜੋਤ ਨੇ ਧੱਕੇ ਦੇ ਨਾਲ ਜਦੋਂ ਔਰੰਗਜ਼ੇਬ ਹਿੰਦੂਆਂ ਦੇ ਜੰਜੂ ਲਾਹੁੰਦਾ ਸੀ, ਤਿਲਕ ਲਾਹੁੰਦਾ ਸੀ, ਤੇ ਉਹ ਗੁਰੂ ਨਾਨਕ ਦੇਵ ਦੀ ਨੌਵੀਂ ਜੋਤ ਨੇ ਉਹ ਤਿਲਕ ਦੀ ਰਾਖੀ ਕਰਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ ਸੀ। ਉਹਨਾਂ ਦੇ ਨਾਲ ਉਹਨਾਂ ਦੇ ਸੂਰਵੀਰ ਬਹਾਦਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜੇ ਉਹਨਾਂ ਦਾ ਆਪਾਂ ਪਿਛੋਕੜ ਧਰਮ ਵਿਚਾਰੀਏ ਤੇ ਉਹ ਗੁਰੂ ਦੇ ਸੇਵਾਦਾਰ ਹੋਏ ਨੇ, ਉਹਨਾਂ ਨੇ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਸਾਡੇ ਪੰਥ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਸ਼ਹੀਦੀ ਦੀ ਮਰਿਆਦਾ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਤੇ ਅੱਜ ਵੀ ਉਹ ਮਰਿਆਦਾ ਸ਼ਹੀਦਾਂ ਦੀ ਚੱਲੀ ਆਉਂਦੀ ਹੈ, ਜਿਸ ਦਾ ਸਿਦਕ ਸਿੱਖੀ ਨਿਭਾਉਣਾ ਇਹ ਅੱਜ ਵੀ ਸਿੰਘਾਂ ਪਿਆਰਿਆਂ ਦੇ ਵਿੱਚ ਹੈ। ਭਾਈ ਤਾਰੂ ਸਿੰਘ ਜੀ, ਬਾਬਾ ਮਨੀ ਸਿੰਘ ਜੀ, ਹੋਰ ਬੇਅੰਤ ਸ਼ਹੀਦ ਨੇ, ਬਾਬਾ ਦੀਪ ਸਿੰਘ ਜੀ, ਇਹ ਸ਼ਹੀਦੀ ਪਰੰਪਰਾ ਲੈ ਚੱਲੀ। ਪਰ ਜੋ ਨਗਰ ਕੀਰਤਨ ਆ ਰਿਹਾ ਹੈ, ਇਹ ਜੋ ਅਸਾਮ ਦੀ ਪਾਵਨ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਜੀ ਦੇ ਪਾਵਨ ਚਰਨ ਛੋਹ ਸਥਾਨ ਧੂਬੜੀ ਸਾਹਿਬ ਤੋਂ ਪ੍ਰਾਰੰਭ ਹੋਇਆ ਸੀ, ਜੋ ਮਾਰਗ ਰਸਤਿਆਂ ਤੇ ਚੱਲਦਾ ਹੋਇਆ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦਾ ਹੋਇਆ, ਜੋ SGPC ਦਾ ਬਹੁਤ ਸੋਹਣਾ ਚੰਗਾ ਪ੍ਰਬੰਧ ਹੈ, ਉਹਨਾਂ ਨੇ ਇਸ ਸੰਗਤਾਂ ਨੂੰ ਮਾਰਗ ਰਸਤਾ ਦੱਸਣ ਵਾਸਤੇ ਜੋ ਨਗਰ ਕੀਰਤਨ ਪ੍ਰਾਰੰਭ ਹੁੰਦੇ ਆ, ਆਪਾਂ ਆਮ ਵੀ ਨਗਰ ਕੀਰਤਨ ਪ੍ਰਾਰੰਭ ਹੁੰਦੇ ਹਾਂ, ਪਰ ਇਹ ਵਿਸ਼ਾਲ 350 ਸਾਲਾ ਜੋ ਸ਼ਹੀਦੀ ਜੋੜ ਮੇਲਾ ਆ ਰਿਹਾ ਹੈ, ਆਪਾਂ ਨਹੀਂ ਇਕੱਲੇ ਮਨਾ ਰਹੇ, ਸਾਰੀ ਜਗਤ ਸੰਸਾਰ ਦੇ ਦੁਨੀਆ ਦੇ ਲੋਕ ਮਨਾ ਰਹੇ ਨੇ। ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਮੱਥਾ ਟੇਕਣਗੇ, ਨਮਸਕਾਰ ਕਰਨਗੇ, ਇਹਦੇ ਵਿੱਚ ਹਾਜ਼ਰੀ ਭਰਨਗੇ, ਹੁਣ ਸਾਰਿਆਂ ਦੀ ਹਾਜ਼ਰੀ ਲੱਗਣੀ। ਸੋ ਮੇਰੇ ਵੱਲੋਂ ਨਿਮਰਤਾ ਸਹਿਤ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਜੋ ਅੱਜ ਨਗਰ ਕੀਰਤਨ ਇੱਥੇ ਹੁਣ ਪਹੁੰਚ ਰਿਹਾ ਹੈ, ਆਪਾਂ ਪੰਜ ਪਿਆਰੇ, ਪੰਜ ਪਿਆਰੇ ਗੁਰੂ ਦੀ ਸਾਜਨਾ ਹੈ।
ਕਲਗੀਧਰ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜ ਕੇ ਖੰਡੇ ਬਾਟੇ ਦਾ ਬਖਸ਼ ਅੰਮ੍ਰਿਤ ਤਿਆਰ ਕੀਤਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ। ਜਿਸ ਵੇਲੇ ਕਸ਼ਮੀਰੀ ਪੰਡਤਾਂ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਇਹ ਦਾਸ ਲੋਕ ਕੌਣ ਨੇ? ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਬੁਲਾਉਂਦੇ, ਕਹਿੰਦੇ ਇਹ ਕਸ਼ਮੀਰ ਦੇ ਪੰਡਤ ਨੇ, ਇਹਨਾਂ ਦੇ ਕੋਈ ਆਫਤ ਆਈ ਹੋਈ ਹੈ, ਔਰੰਗਜ਼ੇਬ ਇਹਨਾਂ ਦੇ ਧੱਕੇ ਨਾਲ ਜੰਜੂ ਲਾ ਰਿਹਾ, ਤਿਲਕ ਖਤਮ ਕਰ ਰਿਹਾ, ਧਰਮ ਨੂੰ ਮਿਟਾਉਂਦਾ ਹੈ। ਤੇ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ, ਹੁਣ ਇਹ ਕਿਵੇਂ ਰੋਕਿਆ ਜਾ ਸਕਦਾ ਹੈ? ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਫਰਮਾਉਂਦੇ ਆਪਦੇ ਮੁਖਾਰਬਿੰਦ ਤੋਂ ਕਿ ਇਹ ਤਾਂ ਕੋਈ ਮਹਾਬਲੀ ਇਸ ਦੀ ਬਲੀ ਦੇਵੇ ਤੇ ਤਾਂ ਰੁਕ ਸਕਦਾ ਹੈ। ਤੇ ਫਿਰ ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਤੁਹਾਡੇ ਉੱਤੋਂ ਵੀ ਹੋਰ ਹੋ ਸਕਦਾ ਹੈ। ਉਸੇ ਵੇਲੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਨੇ ਥਾਪੜਾ ਦੇ ਕੇ ਸ਼ਹੀਦੀ ਜੋੜ ਸ਼ਹੀਦੀ ਪਾਉਣ ਵਾਸਤੇ ਆਪ ਦਿੱਲੀ ਤੋਂ ਗਏ। ਹੁਣ ਕਈ ਜਿਹੜੇ ਕੱਚੇ ਲਿਖਾਰੀ ਨੇ, ਮੈਂ ਇੱਥੇ ਤਾਂ ਤੁਹਾਨੂੰ ਇਹ ਦੇਣ ਲੱਗਿਆ ਟੇਕ, ਜਿਹੜੀਆਂ ਸੰਪਰਦਾਵਾਂ ਕੱਚੀਆਂ ਜਿਹੀਆਂ ਚੱਲ ਪਈਆਂ ਨੇ, ਕੱਚੀਆਂ ਸਟੋਰੀਆਂ ਬਣਾਉਣ ਲੱਗ ਗਈਆਂ, ਉਹ ਸਾਨੂੰ ਨੀਵਾਂ ਵਿਖਾਉਣ ਵਾਸਤੇ। ਮੈਂ ਇੱਕ ਰਸਾਲਾ ਪੜ੍ਹਿਆ ਸੀ, ਉਹਦੇ ਵਿੱਚ ਲਿਖਿਆ ਸੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਹਿਲੋਂ ਫੜ ਲਿਆ ਜੀ, ਫੇਰ ਛੱਡਤਾ, ਫੇਰ ਫੜ ਲਿਆ ਜੀ, ਫੇਰ ਛੱਡਤਾ, ਫੇਰ ਉਹਨਾਂ ਨੂੰ ਆਪਣਾ ਬੱਸੀ ਪਠਾਣਾ ਦੇ ਵਿੱਚ, ਜਿਹਨੂੰ ਬੱਸੀ ਸਰਹੰਦ ਵੀ ਕਹਿੰਦੇ ਆ, ਪਠਾਣਾ ਵੀ ਕਹਿੰਦੇ, ਉਹਦੇ ਵਿੱਚ ਕੈਦ ਰੱਖਿਆ, ਫਿਰ ਇੱਥੋਂ ਦਿੱਲੀ ਦੇ ਵਿੱਚ ਲੈ ਗਏ ਜੀ ਪਿੰਜਰਾ। ਇਹ ਨਹੀਂ ਗੱਲ, ਇਹ ਸਿਰਫ ਉਹਨਾਂ ਦੀਆਂ ਮਨ ਘੜਤ ਕਹਾਣੀਆਂ ਨੇ। ਸਾਨੂੰ ਇਹਨਾਂ ਤੋਂ ਵੀ ਸੁਚੇਤ ਰਹਿਣਾ ਪੈਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਜੀ ਨੇ ਆਜੜੀ ਦਾ ਉਧਾਰ ਵੀ ਕੀਤਾ, ਉਹਦੀ ਮਨੋਭਾਵਨਾ ਵੀ ਪੂਰੀ ਕੀਤੀ। ਇੱਥੇ ਗੁਰੂ ਕਾ ਮਹਿਲ ਆਗਰਾ ਗੁਰਦੁਆਰਾ ਸਾਹਿਬ ਨਾ, ਉੱਥੇ ਜਾ ਕੇ ਸਤਿਗੁਰੂ ਦੀ ਗ੍ਰਿਫਤਾਰੀ ਹੋਈ ਸੀ। ਮੈਂ ਤਾਂ ਤੁਹਾਨੂੰ ਟੌਪਿਕ ਸਾਂਝਾ ਕੀਤਾ ਕਿ ਜਿਹੜੇ ਸਾਡੇ ਨਾਂ ਦੇ ਉੱਤੇ ਮੁਖੌਟਾ ਪਾ ਕੇ ਤੇ ਕੱਚੀਆਂ ਜਿਹੀਆਂ ਸਟੋਰੀਆਂ ਲੈਂਦੀਆਂ, ਸਾਨੂੰ ਉਹ ਤੋਂ ਵੀ ਸੁਚੇਤ ਰਹਿਣਾ ਚਾਹੀਦਾ ਹੈ। ਸੋ ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘ ਬੁੱਢਾ ਦਲ ਦੇ ਚੌਂਕੀਦਾਰ ਹੁੰਦੇ ਕਿ ਵੱਧ ਤੋਂ ਵੱਧ ਇਸ ਜਿੱਥੇ ਆਪਾਂ ਪੰਜ ਪਿਆਰਿਆਂ ਦਾ ਸਵਾਗਤ ਕਰਨ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਬਹੁਤ ਸੰਗਤਾਂ ਦੇ ਵਿੱਚ ਪਿਆਰ ਹੈ ਤੇ ਉਹ ਪਹੁੰਚਣ ਦੀ ਕਿਰਪਾਲਤਾ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀਆਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।